ਲੁਧਿਆਣਾ ਨਗਰ ਨਿਗਮ ਜ਼ੋਨ ਡੀ ਦੇ ਸਕੇਟਿੰਗ ਗਰਾਊਂਡ ਦੇ ਨੇੜੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਐਤਵਾਰ ਸ਼ਾਮ ਨੂੰ ਲੁਧਿਆਣਾ ਦੇ ਇੱਕ ਸਰਕਾਰੀ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਸਰਾਭਾ ਨਗਰ ਦੇ ਸੀਕਰੇਟ ਹਾਰਟ ਕਾਨਵੈਂਟ ਸਕੂਲ ਨੇੜੇ ਸਥਿਤ ਗੋਦਾਮ ਵਿੱਚ ਉੱਠੀਆਂ ਅੱਗ ਦੀਆਂ ਲਪਟਾਂ ਦੂਰ-ਦੂਰ ਤੋਂ ਹੀ ਦਿਖਾਈ ਦੇ ਰਹੀਆਂ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਤੁਰੰਤ 14 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੀਆਂ ਗਈਆਂ, ਪਰ ਸ਼ਹਿਰ ਵਿੱਚ ਭਾਰੀ ਟ੍ਰੈਫਿਕ ਜਾਮ ਹੋਣ ਕਾਰਨ ਕੁਝ ਗੱਡੀਆਂ ਉੱਥੇ ਪਹੁੰਚ ਹੀ ਨਾ ਸਕੀਆਂ, ਸਗੋਂ ਰਸਤੇ ਵਿੱਚ ਹੀ ਫਸ ਗਈਆਂ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਗ ਦੇ ਸੰਘਣੇ ਕਾਲੇ ਧੂੰਏਂ ਕਾਰਨ ਆਸਮਾਨ ਨੂੰ ਢੱਕ ਲਿਆ, ਜਿਸ ਨਾਲ ਆਲੇ ਦੁਆਲੇ ਦੇ ਖੇਤਰ ਵਿੱਚ ਦ੍ਰਿਸ਼ਟੀ ਘਟ ਗਈ। ਇਹਨਾਂ ਕਾਰਨਾਂ ਕਰਕੇ ਹੀ ਵਾਹਨ ਚਾਲਕਾਂ ਨੂੰ ਸੜਕਾਂ ਤੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਛੋਟੀ ਉਮਰ ਦੇ ਹੀ ਕੁਝ ਨੌਜਵਾਨ, ਤਿੰਨ ਤੋਂ ਚਾਰ ਨੌਜਵਾਨ ਨਸ਼ਾ ਕਰ ਰਹੇ ਸਨ, ਜਿਨ੍ਹਾਂ ਵੱਲੋਂ ਇਹ ਅੱਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਦੋਂ ਉੱਥੇ ਖੜੇ ਸਥਾਨਕ ਲੋਕਾਂ ਨੇ ਉਹਨਾਂ ਨੂੰ ਆਵਾਜ਼ਾਂ ਮਾਰੀਆਂ ਤਾਂ ਉਹ ਮੌਕੇ ਤੋਂ ਭੱਜ ਗਏ, ਪਰ ਉਨੀ ਦੇਰ ਤੱਕ ਅੱਗ ਦੀਆਂ ਲਪਟਾਂ ਦੂਰ-ਦੂਰ ਤੋਂ ਨਿਕਲਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੇ ਆਪਣਾ ਫਰਜ਼ ਸਮਝਦੇ ਹੋਏ ਪਹਿਲਾਂ ਪੁਲਿਸ ਪ੍ਰਸ਼ਾਸਨ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਤੁਰੰਤ ਐਕਸ਼ਨ ਵਿੱਚ ਆਉਂਦੇ ਹੋਏ ਫਾਇਰ ਬ੍ਰਿਗੇਡ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਪਰ ਅੱਗ ਤੇ ਕਾਬੂ ਪਾਉਣ ਨੂੰ ਕਾਫੀ ਸਮਾਂ ਲੱਗਿਆ। ਇਹ ਅੱਗ ਦੇ ਅਸਲੀ ਕਾਰਨ ਕੀ ਹਨ, ਇਹਨਾਂ ਗੱਲਾਂ ਦਾ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ, ਸਥਾਨਕ ਨਿਵਾਸੀਆਂ ਨਾਲ। ਆਓ ਉਹਨਾਂ ਤੋਂ ਪਤਾ ਕਰਦੇ ਹਾਂ ਇਹ ਅੱਗ ਲੱਗਣ ਦੇ ਕੀ ਹਨ ਅਸਲੀ ਕਾਰਨ।
ਬਾਈ ਜੀ, ਅੱਗ ਲੱਗੇ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ। ਸੇਕਰਡ ਹਾਰਟ ਕਨਵੈਂਟ ਸਕੂਲ ਦੇ ਬਿਲਕੁਲ ਸਾਹਮਣੇ, ਸ਼ਾਸਤਰੀ ਨਗਰ ਦੇ ਫਾਟਕਾਂ ਦੇ ਕੋਲ।
ਸਰ, ਕਿੱਦਾਂ ਲੱਗੀ ਅੱਗ ਇਹ?
ਸਰ, ਜੋ ਅਸੀਂ ਮੌਕੇ ਤੇ ਇੱਕ ਆਹ ਵੀਰ ਸੀ ਤੇ ਇੱਕ ਮੈਂ ਸੀ, ਅਸੀਂ ਦੋਵੇਂ ਜਾਣੇ ਸੀਗੇ। ਤਿੰਨ ਚਾਰ ਪ੍ਰਵਾਸੀ ਸੀਗੇ ਜਿਹੜੇ ਰਬੜ ਦੀਆਂ ਇਹ ਪਾਈਪਲਾਈਨਾਂ ਪਈਆਂ ਨੇ, ਇਹ ਰਬੜ ਦੀ ਕੇਬਲ ਪਈ ਆ, ਜਿਹਦੇ ਵਿੱਚੋਂ ਉਹ ਅੱਗ ਲਾ ਕੇ ਉਹਦੇ ਵਿੱਚ ਹੁਣ ਕੇਬਲ ਦੇ ਵਿੱਚ ਕਾਪਰ ਆ, ਸਿਲਵਰ ਆ ਕਿ what happen, I don't know ਉਹਦੇ ਵਿੱਚ ਕੀ ਆ। ਉਹ ਅੱਗ ਲਾ ਕੇ ਉਹਦੇ ਵਿੱਚੋਂ ਕੱਢ ਰਹੇ ਸੀ, ਜਿਹਦੇ ਕਰਕੇ ਇਹ ਜਵਾਲਾਮੁਖੀ ਅੱਗ ਲੱਗੀ ਆ।
ਤੇ ਉਹ ਬੰਦੇ ਕਿੱਧਰ ਗਏ ਪ੍ਰਵਾਸੀ ਜਿਹੜੇ?
ਬੰਦਿਆਂ ਨੂੰ ਅਸੀਂ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜੀ, ਅਸੀਂ ਆਵਾਜ਼ ਵੀ ਮਾਰੀ ਆ, ਪਰਲੇ ਪਾਸੇ ਭੱਜ ਗਏ ਅੱਗ ਲਾ ਕੇ।
ਚੋਰੀ ਦੀ ਵਾਰਦਾਤ ਦੇ ਨਾਲ ਆਏ ਸੀ?
ਬਿਲਕੁਲ ਜੀ, ਹੋਰ ਕਾਹਦਾ ਮਕਸਦ ਆ ਉਹਨਾਂ ਦਾ?
ਖੜੇ ਨਸ਼ੇ ਕਰਦੇ ਪਏ ਸੀ।
ਕਿੰਨੇ ਕੁ?
ਤਿੰਨ ਤੋਂ ਚਾਰ ਜਾਣੇ ਸੀਗੇ, 20-25 ਸਾਲ ਉਹਨਾਂ ਦੀ ਉਮਰ ਸੀਗੀ। ਤਿੰਨ ਤੋਂ ਚਾਰ ਜਾਣੇ ਸੀਗੇ। ਅਸੀਂ ਆਵਾਜ਼ ਵੀ ਮਾਰੀ, ਅੱਗ ਉਹਨਾਂ ਨੇ ਲਾਈ ਹੋਈ ਸੀਗੀ ਤੇ ਜਦੋਂ ਅਸੀਂ ਲੱਗਿਆ ਕਿ ਅੱਗ ਵਧਣ ਲੱਗੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਭੱਜ ਗਏ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਅੱਗ ਦਾ ਕੀ ਹਾਲ ਹੈ। ਉਸ ਤੋਂ ਬਾਅਦ ਅਸੀਂ ਆਪਣਾ ਫਰਜ਼ ਸਮਝਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ, ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਮੀਡੀਆ ਭਰਾਵਾਂ ਨੂੰ ਵੀ ਫੋਨ ਕੀਤਾ ਜੀ।
ਕਿ ਇਹ ਕਿੰਨੀ ਦੇਰ ਤੱਕ ਕੰਟਰੋਲ ਹੋ ਪਾਏਗੀ ਇਸ ਤਰ੍ਹਾਂ?
ਅਸੀਂ ਉਹ ਫਾਇਰ ਬ੍ਰਿਗੇਡ ਮੌਕੇ 'ਚ ਦੋ ਗੱਡੀਆਂ ਆ ਗਈਆਂ, ਹੋਰ ਵੀ ਬੁਲਾਈਆਂ, ਉਹ ਆਉਣ ਵਾਲੀਆਂ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ?
ਦੋ, ਦੂਜੀ ਆ ਗਈ ਗੱਡੀ।
ਭਾਜੀ, ਕਾਰਨ ਪਤਾ ਲੱਗਿਆ ਕਿੱਦਾਂ?
ਕਾਰਨ ਦਾ ਪਤਾ ਨਹੀਂ ਹੈਗਾ।
ਰੇਲਵੇ ਵਿਭਾਗ ਨੂੰ ਟ੍ਰੇਨਾਂ ਰੋਕੀਆਂ ਗਈਆਂ ਜੀ?
ਹਾਂਜੀ, ਹਾਂਜੀ, ਉਹ ਰੋਕਤੀਆਂ ਜੀ, ਰੋਕਤੀਆਂ। ਹਾਂ, ਰੋਕਤੀਆਂ।
ਠੀਕ ਹੈ। ਅੱਗ ਲੱਗੀ ਕਿੱਥੇ ਲੱਗੀ ਜੀ? ਜਿੱਥੇ ਜਾਂਦਾ ਉੱਥੇ।
ਇਹ ਹੈਗਾ ਆਪਣੇ ਪੱਖੋਵਾਲ ਰੋਡ ਦੇ ਫਾਟਕ ਦੇ ਨੇੜੇ ਹੀ ਹੈ।
ਕੋਈ ਵੇਅਰ ਹਾਊਸ ਸੀ ਇੱਥੇ ਹੈਗਾ, ਸਮਾਨ ਕੀ ਪਿਆ?
ਨਹੀਂ, ਨਹੀਂ, ਸਮਾਨ ਨਹੀਂ, ਇਹਦੇ ਆਪਣੇ ਕਾਰਪੋਰੇਸ਼ਨ ਦਾ ਹੈਗਾ ਸਮਾਨ, ਜਿਹੜੀ ਪਾਈਪਾਂ, ਪਲਾਸਟਿਕ ਦੇ ਪਾਈਪਾਂ, ਹਾਂ, ਉਹੀ ਤਾਰਾਂ ਤੂਰਾਂ ਹੈਗੀ।